ਬਾਪੂ ਮੇਰੇ ਨੂੰ ਤੁਸੀਂ ਦੇਖਿਆ ਹੋਊਗਾ, Pooran Chand Yamla ਹਜਰਾਵਾਂ ਵਾਲੇ। ਅਸ਼ੋਕ ਬਾਬਾ ਜੀ, ਪਾਕਿਸਤਾਨ ਫਾਦਰ ਸਾਹਿਬ ਜਦੋਂ ਗਏ, ਉੱਥੇ ਕਲਾਕਾਰ ਬਹੁਤ ਸਾਰੇ ਸੀਗੇ। ਬਾਪੂ ਮੇਰੇ ਨੂੰ ਰਾਤ ਨੂੰ 1:30 ਵਜੇ ਟਾਈਮ ਮਿਲਿਆ ਕਿਤੇ, ਤੇ ਬਾਪੂ ਦੀ ਆਦਤ ਸੀ ਘੁੱਟ ਕੁ ਲਾ ਲੈਂਦਾ ਹੁੰਦਾ ਸੀਗਾ। ਉਹਨੇ ਉੱਥੇ ਪੁੱਛਿਆ ਕਿਸੇ ਨੂੰ, ਕਹਿੰਦਾ, ਓਏ ਘੁੱਟ ਕੁ ਮਿਲਦੀ ਐ? ਕਹਿੰਦਾ, ਓਏ ਇੱਥੇ ਦਾਰੂ ਪੀਣ ਵਾਲੇ ਨੂੰ ਕਾਫਰ ਕਹਿੰਦੇ ਆ। ਕਹਿੰਦਾ, ਸੱਦੀ ਜਾਣ ਦਿਓ, ਜੋ ਮਰਜ਼ੀ ਆਖਣ, ਹਾਂ ਤੇ ਬੰਦਾ ਹੀ। ਤੇ ਪੁੱਛਿਆ, ਕਹਿੰਦਾ, ਇੱਥੇ ਸਾਹਮਣੇ ਇੱਕ ਬੀਬੀ ਵੇਚਦੀ ਐ 100 ਰੁਪਏ ਦਾ ਛੰਨਾ। ਬਾਪੂ ਮੇਰੇ ਨੇ ਦੋ ਛੰਨੇ ਲਏ ਤੇ ਰਾਤ ਨੂੰ 1:30 ਵਜੇ ਜਦੋਂ ਟਾਈਮ ਮਿਲਿਆ, Punjabi ਬੰਦਾ ਜਦੋਂ ਬਾਹਰ ਕਿਤੇ ਜਾਂਦਾ, ਉਹ ਹੇਕ ਲਾਉਂਦਾ। ਰਾਤ ਨੂੰ 1:30 ਵਜੇ ਟਾਈਮ ਮਿਲਿਆ, ਬਾਪੂ ਮੇਰਾ ਗਾਉਣ ਲੱਗਾ, ਉਹਨੇ ਇੱਕ ਹੇਕ ਲਾਈ। ਇੱਕ ਮੋਟੀ ਜਿਹੀ ਜਨਾਨੀ ਬੈਠੀ ਸੀ ਅੱਗੇ, ਘੁੱਟ ਕੁ ਉਹਦੀ ਵੀ ਲੱਗੀ ਹੋਈ ਸੀ। ਉਹ ਕਹਿੰਦੀ, ਹਾਏ, ਕਹਿੰਦੀ, ਹਾਏ, ਕਹਿੰਦੀ, ਹਾਏ। ਬਾਪੂ ਮੇਰੇ ਨੇ ਫਿਰ ਤੂੰਬੇ ਨੂੰ ਸੁਰ ਕੀਤਾ, ਉਹ ਫਿਰ ਹੇਕ ਲਾਉਂਦਾ। ਉਹ ਕਹਿੰਦੀ, ਹਾਏ। ਬਾਪੂ ਸਾਡੇ ਨੂੰ ਗੁੱਸਾ ਆ ਗਿਆ। ਉਹਦੇ ਘਰ ਵਾਲੇ ਨੇ ਕਿਹਾ, ਢੱਕਣ ਪ੍ਰਸ਼ਾਦ ਇਹਨੂੰ ਲੈ ਜਾ ਯਾਰ ਚੱਕ ਕੇ ਪਿੱਛੇ ਕੁਰਸੀ, ਮੈਂ ਹਿੰਦੁਸਤਾਨ ਚੋਂ ਆਇਆ, ਮੈਨੂੰ ਗਾ ਲੈਣ ਦੇ। ਬਾਪੂ ਨੇ ਫਿਰ ਹੇਕ ਲਾਈ। ਉਹ ਕਹਿੰਦੀ, ਹਾਏ। ਬਾਪੂ ਸਾਡੇ ਨੂੰ ਗੁੱਸਾ ਆ ਗਿਆ, ਕਹਿੰਦਾ, ਕੰਜਰ ਦੀ ਇੱਥੇ ਹੀ ਬੈਠੀ ਹਾਏ ਹਾਏ ਕਰੀ ਜਾਨੀ, ਸਾਡੇ ਪੰਜਾਬ ਪੰਜਾਬੀਆਂ ਦੇ ਸੂਤ ਨਾ ਆ ਜਾਈਂ। ਤੇ ਜੇ ਉਹਨਾਂ ਦੇ ਸੂਤ ਆਈ ਹੁੰਦੀ, ਉਹਨਾਂ ਨੇ ਤੇਰਾ ਬੈਕ ਵਾਲਾ ਗੇਅਰ ਲਵਾਉਣਾ ਸੀ ਗਰਮੀ 'ਚ, ਤੇਰੇ ਹੱਥ ਫੜਾਉਂਦੇ ਝੋਨੇ ਦੀ ਗੁੱਟੀ, ਤੇ ਤੈਨੂੰ ਹਾਏ ਹਾਏ ਭੁੱਲ ਜੇ ਤੇ ਰਾਮ ਰਾਮ ਚੇਤੇ ਨਾ ਆ ਜੇ ਤੇ ਪੂਰਨ ਹਜਰਾਵਾਂ ਵਾਲਾ ਕਹੀਂ ਕਹੀਂ। ਰਾਤ ਨੂੰ 1:30 ਵਜੇ ਉੱਥੇ ਦੋ ਗੀਤ ਗਾਏ ਬਾਪੂ ਨੇ, ਉਹ ਅੱਜ ਵੀ ਉਹਨਾਂ ਬਨੇਰਿਆਂ ਤੇ ਵੱਜਦੇ ਆ, ਅੱਜ ਵੀ ਉੱਧਰ ਦੇ ਲੋਕ ਬਹੁਤ ਮੁਹੱਬਤ ਕਰਦੇ ਆ।